ਆ ਲਓ ਯਾਰ ਰਜਾਈ, ਇੰਨੀ ਠੰਡ ਹੈਗੀ ਐ ਤੇ ਬਿਨਾਂ ਰਜਾਈ ਤੋਂ ਪਏ ਹੋ।
ਯਾਰ ਮੈਂ ਤੈਨੂੰ 20 ਵਾਰੀ ਕਹਿਤਾ ਵੀ ਮੈਂ ਰਜਾਈ ਨਹੀਂ ਲੈਣੀ, ਮੈਂ ਐਵੇਂ ਦੀ ਚੀਜ਼ ਮੰਗਾ ਲਈ ਹੈ ਵੀ ਮੈਨੂੰ ਠੰਡ ਲੱਗਦੀ ਨਹੀਂ।
ਯਾਰ ਐਵੇਂ ਦਾ ਕੀ ਮੰਗਾ ਲਿਆ, ਮੁੜ ਕੇ ਬਿਮਾਰ ਹੋ ਗਏ ਤੇ ਸਾਡੀ ਭਾਦੀ ਬਣਾਈ ਰੱਖੋਗੇ।
ਯਾਰ ਮੈਂ ਰਜਾਈ ਨਹੀਂ ਲੈਣੀ ਪਵਨ ਯਾਰ, ਕਿਉਂ ਤੈਨੂੰ ਧੱਕੇ ਨਾਲ ਦਿੱਤੀ ਨਹੀਂ? ਮੈਂ ਬਾਹਰ ਐਵੇਂ ਬਿਨਾਂ ਰਜਾਈ ਤੋਂ ਪੈਣਾ, ਮੈਨੂੰ ਠੰਡ ਨਹੀਂ ਲੱਗਦੀ।
ਕਮਾਲ ਹੋ ਗਈ ਯਾਰ, ਇੰਨੀ ਠੰਡ ਆ, ਧੁੰਦ ਉੱਤੋਂ ਪਈ ਖੜੀ ਹੈਗੀ ਆ।
ਮੇਰਾ ਫਿਕਰ ਨਾ ਕਰੋ, ਤੁਸੀਂ ਸੌਂ ਜਾਓ ਜਾ ਕੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ, ਅਸੀਂ ਇੱਕ ਐਵੇਂ ਦੀ ਚੀਜ਼ ਮੰਗਾਈ ਹੈ ਵੀ ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਜਿੰਨੀ ਮਰਜ਼ੀ ਮੈਂ ਕਹਿੰਦਾ ਵੀ ਕੋਹਰਾ ਕਿਉਂ ਨਾ ਪੈਂਦਾ ਹੋਵੇ, ਪਰ ਤੁਹਾਨੂੰ ਠੰਡ ਨਹੀਂ ਲੱਗੂਗੀ। ਨਾ ਤੁਸੀਂ ਖਾਣੀ ਆ ਤੇ ਨਾ ਹੀ ਤੁਸੀਂ ਮਤਲਬ ਕਿ
ਲਗਾਉਣੀ ਆ ਵੀ ਬਾਡੀ ਤੇ,
ਨਾ ਹੀ ਕੋਈ ਬਾਡੀ ਤੇ ਲਗਾਉਣੀ ਆ, ਪਰ ਤੁਹਾਨੂੰ ਠੰਡ ਨਹੀਂ ਲੱਗੂਗੀ। ਉਹ ਚੀਜ਼ ਆਪਾਂ Amazon ਤੋਂ ਮੰਗਾਈ ਹੈ ਦੋਸਤੋ, ਤੇ ਹੁਣ ਆਪਾਂ ਉਹਦੀ ਓਪਨਿੰਗ ਕਰਾਂਗੇ।
ਪਰ ਉਸ ਤੋਂ ਪਹਿਲਾਂ
ਰਾਤ ਦੋਸਤੋ ਆਪਾਂ ਤਾਂ ਸ਼ਰਤ ਲਾ ਕੇ ਪੈ ਗਏ ਸੀ ਪਵਨ ਦੇ ਨਾਲ। ਆਪਾਂ 12-1 ਵਜੇ ਤੱਕ ਜਿੰਨਾ ਚਿਰ ਫੋਨ ਫਾਨ ਦੇਖਦੇ ਉਹਨਾਂ ਚਿਰ ਇੱਥੇ ਬਾਹਰ ਹੀ ਪੈ ਰਹੇ। ਮੈਨੂੰ ਜਮਾਂ ਕੋਈ ਠੰਡ ਨਹੀਂ ਲੱਗੀ ਤੇ ਨਜ਼ਾਰਾ ਆ ਗਿਆ ਦੋਸਤੋ।
ਹਾਂਜੀ,
ਤੇ ਪਰ ਉਸ ਤੋਂ ਇਹ ਚੀਜ਼ ਬਾਰੇ ਬਾਅਦ ਚ ਦੱਸਾਂਗੇ, ਪਹਿਲਾਂ ਆਪਾਂ।
ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ, ਕਿਉਂਕਿ ਕੱਲ ਵਾਲੀ ਵੀਡੀਓ 'ਚ ਵੀ ਨਹੀਂ ਬੋਲੇ ਸੀ ਤੇ ਦੋਸਤ ਆਪਣੇ ਜਿਹੜਾ ਕਿ ਨਾਰਾਜ਼ਗੀ ਕਰਦੇ ਸੀ ਵੀ ਸਾਡੇ ਤੁਸੀਂ ਨਾਮ ਨਹੀਂ ਲੈਂਦੇ। ਸਭ ਤੋਂ ਪਹਿਲਾਂ ਨਾਂ ਹੈ ਜੀ ਬਲਜਿੰਦਰ ਸਰਾਂ, ਇਹ ਨੇ ਜੀ ਫਗਵਾੜਾ ਤੋਂ। ਪਰਮਜੀਤ ਕੌਰ, ਇਹ ਨੇ ਜੀ ਬਰਨਾਲਾ ਤੋਂ। ਸਤਵਿੰਦਰ ਸਿੰਘ, ਇਹ ਨੇ ਜੀ ਜਲੰਧਰ ਤੋਂ। ਤੇ ਪੂਨਮ ਸ਼ਰਮਾ, ਇਹ ਨੇ ਜੀ ਦਿੱਲੀ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਐਸੇ ਤਰ੍ਹਾਂ ਵੀਡੀਓ ਤੇ ਪਿਆਰ ਦਿੰਦੇ ਰਹੋ। ਤੇ ਹੁਣ ਆਪਾਂ ਜਿਹੜੀ ਆ ਚੀਜ਼ ਮੰਗਾਈ ਇਹਦੀ ਓਪਨਿੰਗ ਕਰਦੇ ਹਾਂ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ ਤੇ ਇਹਦੇ ਰਿਵਿਊ ਵੀ ਦਵਾਂਗੇ ਵੀ ਇਹ ਚੀਜ਼ ਤੁਹਾਨੂੰ ਮੰਗਾਉਣੀ ਚਾਹੀਦੀ ਹੈ ਜਾਂ ਨਹੀਂ ਮੰਗਾਉਣੀ ਚਾਹੀਦੀ ਤੇ ਕਿੰਨੇ ਰੁਪਈਆਂ ਦੀ ਆਈ ਹੈ, ਸਾਰਾ ਕੁਝ ਦੱਸਾਂਗੇ।
ਹਾਂਜੀ ਹਾਂਜੀ
ਤੇ ਚੱਲ ਲਿਆ ਵੀ ਪਵਨ ਕਟਰ ਲਿਆ, ਇਹਨੂੰ ਕੱਟੀਏ।
ਹਾਂਜੀ,
ਲਿਆ। ਹਾਂ,
ਲਿਆਓ ਜੀ, ਮੈਂ ਇੱਧਰ ਫੜਾਓ ਤੁਸੀਂ ਮੈਨੂੰ।
ਆਰਾਮ ਨਾਲ ਖੋਲੀ ਕਿਤੇ ਟੁੱਟ ਟੁੱਟ ਨਾ ਜਾਂਦੀ ਹੋਵੇ।
ਹਾਂ, ਕੀ ਪਤਾ ਹੋਣਾ ਨਾ ਕੀ ਸਿਸਟਮ ਹੋਊਗਾ।
ਹਾਂ,
ਇੱਕ ਮਿੰਟ। ਲਓ
ਹੁਣ ਤਾਂ ਬਾਹਲੀ ਕਾਹਲੀ ਪਈ ਏ।
ਲਓ ਜੀ।
ਲਓ ਵੀ ਦੋਸਤੋ, ਤੁਸੀਂ ਮੇਰੇ ਹੱਥ 'ਚ ਦੇਖ ਕੇ ਸਮਝ ਹੀ ਗਏ ਹੋਵੋਗੇ ਵੀ ਇਹ ਕੀ ਰਜਾਈ ਜੀ ਮੰਗਾ ਲਈ ਆ।
ਹਾਂਜੀ
ਦੋਸਤੋ, ਇਹ ਇੱਕ ਐਵੇਂ ਦੀ ਰਜਾਈ ਆ, ਮਤਲਬ ਕਿ ਇੱਕ ਐਵੇਂ ਦੀ ਚਾਦਰ ਆ ਰਜਾਈ ਵਰਗੀ ਵੀ ਜਿਹੜੀ ਤੁਸੀਂ ਮਤਲਬ ਕਿ ਉੱਪਰ ਨਹੀਂ ਲੈਣੀ, ਉੱਪਰ ਲੈਣ ਦੀ ਤਾਂ ਹਿੰਮਤ ਹੀ ਨਹੀਂ ਪੈਂਦੀ ਕਿਉਂਕਿ
ਹਾਂਜੀ ਹਾਂਜੀ, ਵੀ ਆਪਾਂ ਆਪਦੇ ਮੰਜੇ ਤੇ ਬੈੱਡ ਤੇ ਵਿਛਾ ਲੈਣੀ ਆ।
ਬੈੱਡ ਤੇ ਵਿਛਾ ਲੈਣੀ ਹੈ। ਤੇ ਇਹਦਾ ਕੰਮ ਕੀ ਹੈ? ਇਹਦੇ ਨਾਲ ਦੋਸਤੋ ਤਾਰ ਵੀ ਲੱਗੂਗੀ। ਕੁਛ ਦੋਸਤ ਮਿੱਤਰ ਕਹਿਣਗੇ ਵੀ ਇਹ ਕਰੰਟ ਲੱਗੂਗਾ, ਕਰੰਟ ਜਿਵੇਂ ਲੱਗ ਜੂਗਾ ਜਾਂ ਕੁਛ ਵੀ ਆ। ਤੇ ਤੁਸੀਂ ਰਜਾਈ ਵਾਲੀ ਇੱਧਰ ਦੇਖੋ ਚਾਦਰ, ਮੈਂ ਤਾਂ ਪਹਿਲੀ ਵਾਰੀ ਦੇਖੀ ਆ, ਸੁਣਿਆ ਜ਼ਰੂਰ ਸੀ, ਸ਼ਾਇਦ ਤੁਹਾਡੇ ਦੋਸਤਾਂ ਮਿੱਤਰਾਂ ਦੇ ਘਰੇ ਆਲਰੇਡੀ ਹੋਣਗੀਆਂ ਵੀ।
ਹਾਂਜੀ,
ਚਾਦਰ ਦੇ ਉੱਤੇ ਮਤਲਬ ਕਿ ਵਾਇਰ ਸੌਕਟ ਲੱਗਿਆ ਹੋਇਆ ਤੇ ਇਹ ਕੰਮ ਕੀ ਕਰਦੀ ਆ, ਤੁਹਾਨੂੰ ਇਹਦਾ ਸਾਰਾ ਟਰਾਇਲ ਦਵਾਂਗੇ ਦੋਸਤੋ, ਜਾਂ
ਇਹ ਹਾਂ ਵੀ ਇਹ ਇੱਕ ਵਾਰੀ ਆਪਾਂ ਯੂਜ਼ ਕਰਕੇ ਦੇਖਦੇ ਆਂ ਵੀ ਵਾਕਈ ਮਤਲਬ ਕਿ ਇਹ ਹਨਾ ਕਾਮਯਾਬ ਹੈਗੀ ਆ ਕਿ ਨਹੀਂ ਹੈਗੀ।
ਹੈਗੀ ਕਿ ਹੈ ਨਹੀਂ। ਤੇ ਦੋਸਤੋ ਮਤਲਬ ਕਿ ਇਹਨੂੰ ਚਲਾਉਣੇ ਆਪਾਂ ਨੈਟ ਤੋਂ, ਤੁਹਾਨੂੰ Amazon ਤੋਂ ਤੁਹਾਨੂੰ ਲਿੰਕ ਪਾ ਦਾਂਗੇ।
ਤੇ ਹਾਂਜੀ,
ਇਹ ਦੋਸਤੋ ਐ ਵਿਛਾ ਲੈਣੀ, ਇੱਧਰ ਦੇਖੋ ਤੁਸੀਂ ਆਦੇ ਜਿੱਥੇ ਤੁਹਾਡੀ ਚਾਦਰ ਆ, ਚਾਦਰ ਦੇ ਮਤਲਬ ਕਿ ਥੱਲੇ ਇਹ ਵਿਛਾ ਲੈਣੀ ਤੇ ਉੱਤੇ ਇਹਦੇ ਪੈ ਜਾਣਾ।
ਬਿਲਕੁਲ ਜੀ। ਹਾਂਜੀ,
ਕਹਿੰਦੇ ਠੰਡ ਠੁੰਡ ਨਹੀਂ ਲੱਗਦੀ, ਕੰਪਨੀ ਇਹ ਦਾਅਵਾ ਕਰਦੀ ਹੈ। ਲਾਤੀ ਤਾਰ ਤੇ ਆਹ ਦੱਬ ਦੇ, ਸੁੱਚ ਵੀ ਦੱਬ ਦੋ, ਪਰ ਡਾਇਰੈਕਟ ਹੀ ਸੱਚ।
ਲਓ ਜੀ, ਤੇ ਇਧਰੋਂ ਇਹ ਡਾਇਰੈਕਟ ਹੀ ਹੈ ਤਾਂ ਪਲੱਗ।
ਆ ਇੱਥੇ ਇਹਦੇ ਬਟਨ ਲੱਗੇ ਆ ਦੋਸਤੋ, ਦੇਖੋ ਤੁਸੀਂ, ਹਾਈ, ਲੋ, ਮੀਡੀਅਮ,
ਅੱਛਾ, ਇੱਥੋਂ ਟੈਂਪਰੇਚਰ ਆਪਾਂ ਜਿਹੜਾ ਕਿ ਸੈੱਟ ਕਰ ਸਕਦੇ ਹਾਂ।
ਸੈੱਟ ਕਰ ਲੈਣਾ। ਤੇ ਦੋਸਤੋ ਧੂੰਆਂ ਤਾਂ ਰਜਾਈ ਚੋਂ ਨਿਕਲਣ ਲੱਗ ਗਿਆ ਵੇ, ਹੁਣ ਭਾਫ ਨਿਕਲ।
ਇਹ ਬਾਹਰ ਆਪਾਂ ਐਕਸਪੈਰੀਮੈਂਟ ਤਾਂ ਕਰ ਰਹੇ ਹਾਂ ਕਿਉਂਕਿ ਬਾਹਰ ਠੰਡ ਆ ਤੇ ਬਾਹਰ ਹੀ ਪਤਾ ਲੱਗੂਗਾ ਵੀ ਵਾਕਈ ਮਤਲਬ ਕਿ ਇਹ ਕਾਮਯਾਬ ਹੈਗੀ ਆ ਕਿ ਨਹੀਂ ਹੈਗੀ, ਹੈ ਨਾ।
ਆਹ ਦੇਖੋ ਦੋਸਤੋ, ਧੂੰਆਂ ਨਿਕਲਣ ਲੱਗ ਗਿਆ।
ਲਓ,
ਹਾਏ ਰੱਬਾ, ਕਿਤੇ ਕਰੰਟ ਕਰੰਟ ਨਾ ਲੱਗ ਜੇ ਹੋਰ ਭਲਾ ਚੰਦ ਚੜ੍ਹਦੇ ਵਿਆਹਾਂ ਦਾ ਸੀਜ਼ਨ।
ਵਾਹਿਗੁਰੂ ਵਾਹਿਗੁਰੂ ਬੋਲੋ, ਕਿਉਂ ਮਾੜਾ ਬੋਲਦੇ ਹੋ?
ਆਹਾ ਹਾ, ਹੁਣ ਬਾਹਲਾ ਨਜ਼ਾਰਾ ਜਿਹਾ ਆਉਣ ਲੱਗ ਗਿਆ। ਨਹੀਂ, ਇਹਦੇ ਉੱਪਰ ਜਦੋਂ ਤੁਸੀਂ ਇਹਦੀ ਕੰਡੀਸ਼ਨ ਪੜੋਗੇ, ਜਿਵੇਂ ਤੁਹਾਡੀ ਰਜਾਈ ਆ ਜਾਂ ਤੁਸੀਂ ਬੈੱਡਰੂਮ ਦੇ ਵਿੱਚ ਜਾਣਾ ਤੇ ਤੁਸੀਂ ਆਪਦਾ ਬਟਨ ਔਨ ਕਰ ਦੇਣਾ, ਤੁਹਾਡੀ ਜਿੰਨੇ ਨੂੰ ਤੁਸੀਂ ਉੱਥੇ ਅੰਦਰ ਜਾਓਗੇ ਆਪਦੇ ਬੈੱਡਰੂਮ ਦੇ ਵਿੱਚ, ਰਜਾਈ ਆਪਾਂ ਨੂੰ ਠੰਡੀ ਠੰਡੀ ਲੱਗਦੀ ਆ ਵੀ ਉਹਨਾਂ ਨੇ ਇਹ ਹੀਟ ਦੇਖ ਕੇ ਮਤਲਬ ਤੁਹਾਡੀ ਠੰਡ ਨਹੀਂ ਤੁਹਾਨੂੰ ਲੱਗਦੀ। ਤੇ ਖਾਸ ਕਰਕੇ
ਤੇ ਇਸ ਨੂੰ ਪਲੱਗ ਨੂੰ ਔਨ ਹੀ ਰੱਖਣਾ
ਨਹੀਂ ਪਵਨ, ਇਹ ਔਨ ਵੀ ਰੱਖ ਸਕਦੇ ਆ ਆਪਾਂ,
ਮੀਡੀਅਮ, ਹਨਾ, ਜਿਵੇਂ ਹਾਂ ਵੀ ਥੋੜਾ ਜਿਹਾ।
ਮੀਡੀਅਮ ਰੱਖ ਸਕਦੇ ਆ। ਬਾਕੀ ਇਹ ਮੈਨੂੰ ਲੱਗਦਾ ਵੀ ਇਹ ਚੀਜ਼ ਬਣੀ ਹੈ ਵੀ ਜਿਹੜੇ ਬਜ਼ੁਰਗ ਜ਼ਿਆਦਾ ਠੰਡ ਨਹੀਂ ਮਨਾਉਂਦੇ, ਉਹਨਾਂ ਦੀ ਰਜਾਈਆਂ ਮਤਲਬ ਕਿ ਠੰਡੀਆਂ ਹੋ ਜਾਂਦੀਆਂ ਤੇ ਗਰਮ ਨਹੀਂ ਛੇਤੀ ਹੁੰਦੀਆਂ, ਉਹਨਾਂ ਵਾਸਤੇ ਵੀ।
ਅਕਸਰ ਉਹਨੇ ਕੰਪਨੀ ਨੇ ਚੀਜ਼ ਬਣਾਈ ਆ ਤੇ ਇਹਦੇ ਫਾਇਦੇ ਵਾਸਤੇ ਹੀ ਬਣਾਈ ਆ ਕੁਛ।
ਹਾਂ, ਬਾਕੀ ਵੀ ਦੋਸਤੋ ਹਾਲੇ ਆਪਣਾ ਚੱਲ ਰਿਹਾ, ਤੁਹਾਨੂੰ ਫੁੱਲ ਇਹਦਾ ਰਿਵਿਊ ਦਿੰਨੇ ਆ। ਤੇ ਮੈਂ ਕਹਿੰਦਾ ਹੁਣ ਤਾਂ ਸਰਦੀ ਅਸੀਂ ਦੋਸਤੋ ਇਕੱਠਾ ਹੀ ਆਰਡਰ ਕੀਤਾ ਸੀ ਕੱਲ, ਜਿਹੜਾ ਪ੍ਰੋਡਕਟ ਮੰਗਾਇਆ ਤੇ ਇਹ ਮੰਗਾਇਆ, ਪਰ ਪਹੁੰਚਿਆ ਲੇਟ ਹੀ ਆ।
ਹਾਂਜੀ, ਤਾਂ ਇੱਕ ਵਾਰੀ ਸਰਦੀ ਲੰਘ ਚੁੱਕੀ। ਹਾਂਜੀ, ਇਸ ਵਾਰੀ ਪਤਾ ਨਹੀਂ ਕਿਵੇਂ ਲੇਟ ਹੋ ਗਿਆ, ਵੈਸੇ ਅੱਗੇ ਲੇਟ ਹੁੰਦਾ ਨਹੀਂ ਹੁੰਦਾ ਹਨਾ।
ਹਾਂ ਤੇ
ਤੇ ਵਧੀਆ ਲੱਗੀ ਮਤਲਬ ਕਿ ਤੁਹਾਨੂੰ ਵੀ ਜਿਵੇਂ ਜਿੰਨੇ ਕੁ ਪੈਸੇ ਲਾਏ ਆ।
ਹਾਂ, ਤੂੰ ਬਹਿ ਕੇ ਦਿਖਾ। ਤੇ ਦੋਸਤੋ ਹੁਣ ਸੱਚ ਤੁਹਾਨੂੰ ਰੇਟ ਦੱਸਣ ਵਾਲਾ ਰਹਿ ਗਿਆ। ਦੋਸਤੋ ਇੰਨੇ ਦੀ ਚਾਦਰ ਨਹੀਂ ਆਉਂਦੀ, ਇਹ ਚਾਦਰਾਂ ਦੇ ਵੀ ਅੱਜ ਕੱਲ ਚੰਗੀਆਂ ਲਈਏ ਤਾਂ ਹਜ਼ਾਰ ਹਜ਼ਾਰ 1500-1500 ਦੀ ਚਾਦਰਾਂ ਆਉਂਦੀਆਂ।
ਹਾਂਜੀ, ਵੀ ਜਿਹੜੀਆਂ ਇਹ ਖਰਾਬ ਹੋ ਜਾਂਦੀਆਂ ਵੀ ਜਾਣੀ ਕਿ ਜਿਹੜੀਆਂ ਵੀ ਜੇ ਆਪਾਂ ਸਸਤੀ ਲੈਨੇ ਆ।
ਹਾਂ, ਤੇ ਇਹ ਵੀ ਦੋਸਤੋ 1500 ਦੇ ਸਿੰਗਲ ਆ ਤੇ ਡਬਲ ਤੁਸੀਂ ਲਾਓਗੇ ਤੁਹਾਨੂੰ 2500 ਰੁਪਏ ਦੀ ਮਿਲਦੀ ਡਬਲ ਬੈੱਡ ਦੀ। ਤੇ ਥੱਲੇ ਤੁਸੀਂ ਵਿਛਾ ਲੈਣੀ ਹੈ ਤੇ ਉੱਤੇ ਚਾਹੇ ਤੁਸੀਂ ਕੁਛ ਨਾ ਪਾਓ।
ਤੇ ਬਾਕੀ ਦੋਸਤੋ ਜੇ ਤੁਸੀਂ ਵੀ ਕਿਸੇ ਨੇ ਮੰਗਾਈ ਹੋਵੇ ਹਨਾ ਜਾਂ ਵਰਤ ਕੇ ਦੇਖੀ ਹੋਵੇ ਤਾਂ ਆਪਦੇ ਕਮੈਂਟ ਜ਼ਰੂਰ ਕਰਕੇ ਦੱਸਿਓ।
ਤੇ
ਤੇ ਕੱਲ ਵਾਲੀ ਵੀਡੀਓ ਦੇ ਵੀ ਆਪਾਂ ਜਿਵੇਂ ਪਾਈ ਸੀਗੀ ਵੀਡੀਓ ਵੀ ਹੀਟਰ ਵਾਲੀ ਪਾਈ ਸੀ ਨਾ, ਗੀਜ਼ਰ ਵਾਲੀ, ਤੇ ਗੀਜ਼ਰ ਵਾਲੀ ਵੀਡੀਓ ਦੇ ਵੀ ਕਹਿ ਰਹੇ ਸੀਗੇ ਵੀ ਸਾਨੂੰ ਕੋਈ ਲਿੰਕ ਭੇਜੋ। ਇਹ ਤੁਸੀਂ ਜਦੋਂ Amazon ਤੇ ਸਰਚ ਕਰੋਗੇ ਮਿਨੀ ਗੀਜ਼ਰ ਤੇ ਤੁਹਾਨੂੰ ਇਹ ਜਿਹੜੇ ਕਿ ਹਨਾ ਆ ਜੂਗੀ।
ਹਾਂ।